ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਪਹੁੰਚ ਰਹੇ ਹਾਂ ਸੰਗਰੂਰ ਬਨਾਸਰ ਬਾਗ ਦੇ ਵਿੱਚ। ਸੋ ਥੋੜਾ ਜਿਹਾ ਸ਼ਾਮ ਦਾ ਵੇਲਾ, ਗੇਮਾਂ ਵਗੈਰਾ ਕਿੱਦਾਂ ਚੱਲਦੀਆਂ ਨੇ ਤੁਹਾਨੂੰ ਉਹ ਦਿਖਾਵਾਂਗੇ ਸਾਰੀਆਂ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ, ਜੇ ਵਧੀਆ ਲੱਗੀ ਸ਼ੇਅਰ ਕਰਿਓ, ਸ਼ੇਅਰ। ਲਓ ਜੀ, ਅੱਜ ਆਪਾਂ ਪਹੁੰਚੇ ਸੀ ਸੰਗਰੂਰ, ਤੁਹਾਨੂੰ ਹਾਕੀ ਦਿਖਾਉਣੇ ਆ। ਹਾਕੀ ਚੱਲ ਰਹੀ ਹੈ ਇੱਥੇ, ਆ ਦੇਖੋ ਹਾਕੀ ਦੀ ਪ੍ਰੈਕਟਿਸ ਹੋ ਰਹੀ ਹੈ। ਬੱਚੇ ਜਿਹੜੇ ਬੈਠੇ ਨੇ ਉਹ ਦੇਖੋ, ਉਹ ਬੈਠੇ ਨੇ ਉੱਧਰ ਤੇ ਆਹ ਬੈਠੇ ਨੇ, ਆ ਦੇਖੋ ਹਾਕੀ ਖੇਡ ਰਹੇ ਨੇ। ਉਹ ਦੇਖੋ ਇਹ ਪ੍ਰੈਕਟਿਸ ਕਰ ਰਹੇ ਨੇ। ਇਹ ਆ ਦੇਖੋ, ਇਹ ਹੁਣ ਮਾਰੂਗਾ ਸ਼ਾਟ। ਇਹ ਆ ਦੇਖੋ, ਇਹ ਆਹ ਵਾਲਿਆ ਦੇ, ਆਹ ਦੇਖੋ ਰੋਕ ਲਿਆ ਨੇ, ਕੀਪਰ ਨੇ ਰੋਕ ਲਿਆ। ਦੇਖੋ ਲਓ ਜੀ, ਗੋਲ ਕਰਤਾ। ਸੋ ਇਦਾਂ ਜਿਹੜਾ ਸਿਸਟਮ ਆ ਦੇਖੋ ਕਿੰਨਾ ਵਧੀਆ ਇਹਨਾਂ ਦਾ ਉਹ ਬਣਾਇਆ ਹੋਇਆ ਨਾ, ਸਟੇਡੀਅਮ ਬਣਿਆ ਹੋਇਆ, ਕਮਾਲ ਦੀ ਚੀਜ਼ ਆ ਯਾਰ। ਦੇਖੋ ਇਹ ਲਓ ਜੀ, ਦੇਖੋ ਹੌਸਲਾ ਵਧਾ ਰਹੇ ਨੇ ਸਾਡੇ ਬਾਈ ਹੁਣੀ। ਆ ਦੇਖੋ ਆਏ ਹੋਏ ਨੇ ਬਠਿੰਡੇ ਵਾਲੇ।
ਹਾਂ, ਮੁੰਡੇ ਬਹੁਤ ਵਧੀਆ ਖੇਡਦੇ ਨੇ।
ਸੋ ਹਾਕੀ ਚੱਲ, ਆਹ ਦੇਖੋ ਜੀ, ਉਹ ਹੋ ਲਿਟ ਗਿਆ, ਲਿਟ ਗਿਆ ਬਾਈ। ਨਾ ਭਾਜੀ, ਉਹ ਦੇਖੋ ਜੀ, ਫੇਰ ਉਹ ਇਹ ਲਾਊਗਾ ਸ਼ਾਟ। ਇਹ ਲਓ ਜੀ, ਅਸੀਂ ਆ ਗਏ ਸਕੇਟਿੰਗ ਵਾਲੇ ਸਟੇਡੀਅਮ ਦੇ ਵਿੱਚ। ਆ ਦੇਖੋ ਜਵਾਕ ਜਿਹਾ, ਇਹ ਹੁਣ ਆਊਗਾ ਉਹ, ਹੁਣ ਆਊਗਾ ਉਹ, ਇੱਧਰ ਹੀ, ਇੱਧਰ ਹੀ।
ਉਹ ਕਹਿੰਦਾ ਮੈਂ ਕੱਲ ਨੂੰ ਭੇਜੂਗਾ।
ਉਹ ਆ ਗਿਆ, ਆਹ ਆਉਂਦਾ ਭੱਜਿਆ। ਇਹ ਆਪਣੀ ਸੰਗਰੂਰ ਆਈ ਸਾਰਾ ਸਿਸਟਮ। ਆ ਬਾਤ ਆ, ਇਹਨੇ ਸਹੀ ਲਾਈ ਆ, ਆ ਇਹਨੇ ਸਹੀ ਕਰਿਆ ਹਨਾ। ਆ ਜਾ, ਆ ਜਾ, ਆ ਜਾ, ਚੜੇ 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 ਚੜੇ। Very good. ਹੁਣ ਦੁਬਾਰੇ ਫੇਰ ਆਉਣਗੇ ਇਹ, ਦੁਬਾਰੇ ਫੇਰ ਆਉਣਗੇ, ਦੇਖੀ। ਆ ਜਾ। ਲਓ ਜੀ, ਆਹ ਦੇਖੋ ਨਿੱਕੇ ਨਿੱਕੇ ਜਵਾਕ ਨੇ ਆਪਣੇ ਸੰਗਰੂਰ ਦੇ ਵਿੱਚ ਹਨਾ, ਸਟੇਡੀਅਮ ਬਣਿਆ ਕਹਿੰਦੇ। ਇਹ ਰਹਿ ਗਿਆ, ਰਹਿ ਗਿਆ, ਰਹਿ ਗਿਆ, ਰਹਿ ਗਿਆ ਬਾਈ। ਤੂੰ ਆ ਜਾ, ਆ ਜਾ, ਆ ਜਾ, ਆ ਜਾ। ਉਹ ਆਊਗਾ ਹੁਣ, ਇਹ ਆ ਆਉਂਦਾ ਭੱਜਿਆ। ਇਹ ਵੈਰੀ ਗੁੱਡ। ਇੱਧਰ ਤਿਆਰੀ ਕਰੀ ਜਾਂਦੇ ਨੇ ਹਨਾ, ਦੇਖੋ ਜਵਾਕ।
ਸਾਰਿਆਂ ਨੂੰ ਵਧੀਆ।
ਉਹ ਨਵੇਂ ਲਾਉਂਦੇ ਨੇ।
ਲਓ ਜੀ, ਆਪਣੇ ਆ ਮਿੱਤਰ ਆਏ ਹੋਏ ਨੇ ਅੱਜ
ਆਪਣੇ ਉਹ ਲਿਆਂਦੇ ਨੇਗੇ।
ਉਹ ਵਾਲੇ। ਸੋ ਆਪਾਂ ਪੂਰਾ ਇੰਜੋਏ ਕਰ ਰਹੇ ਹਾਂ ਅੱਜ, ਪੂਰਾ ਇੰਜੋਏ। ਲਓ ਜੀ, ਤੁਹਾਨੂੰ ਆਪਾਂ ਹੁਣ ਸੰਗਰੂਰ ਸਕੇਟਿੰਗ ਵਾਲਾ, ਜਿਵੇਂ ਛੋਟੇ ਛੋਟੇ ਬੱਚੇ ਦੇਖੋ, ਸੋ ਬਹੁਤ ਹੀ ਘੈਂਟ ਸਕੇਟਿੰਗ ਆਹ ਕਰ ਰਹੇ ਨੇ। ਦੇਖੋ ਆਹ ਪਹੀਆਂ ਵਾਲੇ ਬੂਟ ਜਿਹੜੇ ਕਹਿੰਦੇ ਹੁੰਦੇ ਆਪਾਂ, ਆਹ ਦੇਖੋ ਜਾਂਦੇ ਨੇ ਖਿੱਚੀ ਤੁਰਿਆ। ਆਹ ਦੇਖੋ, ਆਹ ਕਿੰਨੀ ਤੇਜ਼ ਆਉਂਦਾ ਲੈ, ਉਹ ਦੇਖ ਕਿੰਨੀ ਤੇਜ਼ ਲੰਘਿਆ ਸੁੱਖੀ। ਫੜ ਜੋ, ਫੜ ਜੋ, ਹੁਣ ਇਹ ਆਹ ਦੇਖੋ, ਆਹ ਦੇਖੋ।
ਹਾਂ, ਜਾਂਦੇ ਨੇ, ਡੱਕਰੀ ਜਾਂਦੇ ਨੇ, ਭੱਜੀ ਤੁਰੇ ਜਾਂਦੇ ਨੇ, ਹਨਾ ਓਏ ਸੁੱਖੀ?
ਪੂਰਾ ਗੱਲਬਾਤ ਸਿਰਾ ਬਾਈ।
ਹੈਂ?
ਪੂਰਾ।
ਆ ਦੇ ਆ ਕੁੜੀਆਂ ਛੋਟੀਆਂ।
ਆਹ ਹੁੰਦਾ ਸ਼ੇਰੂ ਅੱਗਾ ਤੇ।
ਆਹ ਚੀਜ਼ ਸਿਖਾਉਣੀ ਸੀ ਆਪਾਂ ਜਵਾਕਾਂ ਨੂੰ ਯਾਰ।
ਇਹੀ ਲੱਗਿਆ ਹੋਇਆ ਬਾਈ।
ਹੈਂ? ਲੱਗਿਆ ਹੋਇਆ ਵਾ, ਫੇਰ ਠੀਕ ਆ। ਫੇਰ ਤੂੰ ਕੋਈ ਚੱਜ ਦਾ ਕੰਮ ਕੀਤਾ।
ਵੀ ਚੱਜ ਦਾ ਕੰਮ ਕੀਤਾ। ਤੂੰ ਦੇਖੀ ਜਿੱਦੇ ਆਇਆ, ਆਊਗਾ ਉਹ। ਲਾਉਂਦਾ ਹੁੰਦਾ, ਲਿਆ ਕੇ ਦਿੱਤੇ ਹੋਏ ਨੇ।
ਬਸ ਠੀਕ ਆ।